ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਚੱਲਦੀ ਆ ਮਸ਼ੀਨ, ਵੱਢ ਰਿਹਾ ਮੱਕੀ। ਇੱਕ ਟਰਾਲੀ ਆਪਣੀ ਫੁੱਲ ਆ, ਇਹਦੇ ਤਰਪਾਲ ਪਾ ਕੇ ਖੜਾਤੀ ਆਪਾਂ। ਖੜਾ 69 ਝੋਟਾ। ਬਾਕੀ ਇੱਧਰ ਖੜੇ ਨੇ ਤਿੰਨੇ ਸਵਰਾਜ ਆਪਣੇ ਵਾਲੇ, ਉਹਦੇ ਗੈਲ ਟਰਾਲਾ ਏ। ਤੇ ਨਾਲੇ ਤੁਹਾਨੂੰ ਦਿਖਾਉਨੇ ਆ, ਆਪਾਂ ਦੂਏ ਕਟਰ ਨਾਲ ਵੱਢਣ ਲੱਗੇ ਹੋਏ ਆ, ਜਿਹੜਾ ਕਣਕ ਜੀਰੀ ਵਾਲਾ ਹੁੰਦਾ ਏ। ਉਹਦਾ ਕਾਰਨ ਆ, ਇਹ ਚੱਲਦਾ ਨਹੀਂ, ਕੱਖ ਬਹੁਤ ਜ਼ਿਆਦਾ ਨੇ ਮੱਕੀ 'ਚ, ਮੀਂਹ ਕਰਕੇ ਬਾਅਦ 'ਚੋਂ ਕੱਖ ਬਹੁਤ ਜ਼ਿਆਦਾ ਹੋ ਗਏ। ਇਹ ਕਟਰ ਚੱਲਦਾ ਨਹੀਂ, ਉਹਦੇ ਕਰਕੇ ਹੁਣ ਦੂਆ ਕਟਰ ਲਿਆਏ, ਉਹ ਚੱਲਦਾ ਏ। ਬਾਕੀ ਦਿਖਾਉਨੇ ਆ, ਇਹ ਆਪਣੀ ਜਲਾਲਪੁਰ ਦੇ ਅੱਡੇ ਤੇ ਆ ਪੰਚਾਇਤੀ ਜ਼ਮੀਨ, ਤੇ ਹੁਣ ਐਤਕੀ ਵੀ ਆਪਣੇ ਕੋਲੇ ਆ। ਇਹ ਚੜ੍ਹਿਆ ਕਲਰ ਆਪਣੇ ਕੋਲ ਐਤਕੀ 72 73 ਹਜ਼ਾਰ ਨੂੰ ਕਿੱਲਿਆ, 72 73 ਹਜ਼ਾਰ ਨੂੰ ਕਿੱਲਾ ਚੜ੍ਹਿਆ ਇਹ। ਇੱਧਰੋਂ ਦਿਖਾਉਂਦਾ ਉੱਚੀ ਜਗ੍ਹਾ ਤੁਹਾਨੂੰ, ਉੱਚੀ ਜਗ੍ਹਾ ਤੋਂ ਉਧਰਲੇ ਪਾਸਿਓਂ ਵੱਢ ਲਿਆ ਏ। ਉਹ ਖੜੀ ਆ ਸਾਹਮਣੇ ਮਸ਼ੀਨ, ਉਹ ਦੇਖੋ ਰੀਲ ਵਾਲਾ ਕਟਰ ਪਾਇਆ ਹੋਇਆ। ਬਾਕੀ ਆਹ 3 ਕਿੱਲੇ ਰਹਿ ਗਏ ਆਪਣੇ, ਦਾਣੇ ਪਵਾ ਲਾਂਗੇ ਇੱਧਰ ਲਾ ਕੇ ਟਰਾਲੀ ਉਰੇ, ਤੇ ਮਸ਼ੀਨ ਨੇ ਟੇਢੀ ਹੋ ਕੇ ਪਾਈ ਜਾਇਆ ਕਰਨੇ ਆ ਦਾਣੇ, ਉਰੇ ਲਾ ਲਾਂਗੇ ਵਿੱਚ ਜੇ ਨੂੰ ਲਾ ਕੇ। ਟਰੈਕਟਰਾਂ ਦੀ ਰੀਲ ਬਣਾਈ ਆ ਆਪਾਂ, ਕਈ ਗੱਲ ਫੇਰ ਟਰੈਕਟਰ ਇਕੱਠੇ ਨਹੀਂ ਹੁੰਦੇ, ਹੁਣ ਇਕੱਠੇ ਨੇ ਟਰੈਕਟਰ। ਰੀਲ ਬਣਾਈ ਆ ਆਪਾਂ, ਇੰਸਟਾਗ੍ਰਾਮ ਤੇ ਪਾਈ ਆ, ਤੇ ਇੰਸਟਾਗ੍ਰਾਮ ਨੂੰ ਫੋਲੋ ਕਰੋ ਜਾ ਕੇ ਸਾਰੇ ਜਾਣੇ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰੋ, ਉੱਤੇ ਆਪਾਂ ਰੀਲਾਂ ਪਾਉਂਦੇ ਰਹਿੰਦੇ ਆ, ਉਹ ਵੀ ਦੇਖਿਆ ਕਰੋ। ਲਓ ਜੀ, ਚਲਾਤੀ ਮਸ਼ੀਨ, ਰੀਲ ਉੱਪਰ ਚੱਕੀ ਆ ਤਾਂ ਖੜਾਈ ਤੀ ਮੈਨੂੰ ਲੱਗਦਾ ਵੀਰ ਉਹਨਾਂ ਨੇ। ਬਾਕੀ ਕੱਖ ਕਰੋ ਚੈੱਕ, ਕੱਖ ਬਹੁਤ ਆ, ਦੇਖੋ ਬੂਟੀਆਂ ਵਿੱਚੇ, ਇਹਦੇ ਕਰਕੇ ਉਹ ਦੂਆ ਕਟਰ ਚੱਲਦਾ ਨਹੀਂ, ਤਾਂ ਹੀ ਹੁਣ ਰੀਲ ਵਾਲਾ ਕਟਰ ਮੰਗਾਇਆ। ਬਾਕੀ ਦੇਖਦੇ ਆ ਕਿਵੇਂ ਚੱਲਦਾ, ਨਾਲੇ ਤੁਹਾਨੂੰ ਦਿਖਾਉਂਦੇ ਆ ਚੱਲਦਾ ਵੀ ਕਾਹੀ ਜੀ ਵਢਾਈ ਕਰਦਾ। ਮੱਕੀ ਤੁਹਾਡੇ ਸਾਹਮਣੇ ਆ, ਐਨ ਪੂਰੀ ਚੜ੍ਹੀ ਪਈ ਆ ਦੇਖੋ। ਬਾਕੀ ਹਜੇ ਸੈਟਿੰਗ ਆ ਨਹੀਂ ਰਹੀ ਕਟਰ ਦੀ ਜਿੱਥੇ ਕੁ ਤੱਕ ਲੱਗਦਾ।
ਬਾਕੀ ਇਹ ਸਲਾਣੇ ਦੀ ਮਸ਼ੀਨ ਆ, ਆਪਣੇ ਲਵੇ ਪਿੰਡ ਆ ਸਲਾਣਾ, ਉੱਥੇ ਦੀ ਮਸ਼ੀਨ ਆ। ਕੀ ਚੱਕਰ ਪੈ ਗਿਆ?
ਉਹਦਾ ਚੱਕਰ ਘੱਟ ਸੀ ਇਹਦੇ।
ਹੈਂ?
ਰੀਲ ਦਾ ਚੱਕਰ ਘੱਟ ਸੀ ਥੋੜੇ, ਵਧਾਈ ਸੀ, ਰੀਲ ਸੈੱਟ ਕਰੀ ਹੈ।
ਇਹ ਬਾਈ ਜੀ ਕੱਖਾਂ ਵਾਲੀ ਆ ਇਹ। ਦੇਖੋ ਜੱਟ ਜ਼ਿਮੀਦਾਰ ਭਾਈ ਸਾਡਾ ਕੱਖਾਂ 'ਚ ਮੱਕੀ ਬੀਜੀ ਬੈਠਾ।
ਦੇਖੋ।
ਮਸ਼ੀਨ ਵਾਲੇ ਔਖੇ ਹੋ ਰਹੇ ਨੇ, 8 ਲੱਖ ਲਾ ਕੇ ਉਹ ਕਟਰ ਖੜਾਇਆ ਖੜਾ। 8 ਲੱਖ ਲਾ ਕੇ ਕਟਰ ਖੜਾ ਏ।
ਟਰਾਲੀ ਕਿਤੇ ਨਹੀਂ ਲਾਈ ਹਲੇ।
ਆ ਦੇਸੀ ਕਟਰ ਨਾਲ ਵੱਢਣ ਲੱਗੇ ਉਹਦੇ, ਦੇਖੋ।
ਲਓ ਜੀ, ਚਲਾਤੀ ਮਸ਼ੀਨ ਦੁਬਾਰਾ ਫੇਰ ਕਟਰ ਦੀ ਕਰਕੇ ਸੈਟਿੰਗ। ਤੇ ਇਹ ਕਟਰ ਵੀ ਬਹੁਤ ਵਧੀਆ ਵਢਾਈ ਕਰਦਾ ਐਨ। ਦੇਖੋ, ਕੋਈ ਦਾਣਾ ਨਹੀਂ ਆਉਂਦਾ, ਕੋਈ ਗੁੱਲੇ 'ਚ ਦਾਣਾ ਨਹੀਂ ਆਉਂਦਾ ਤੇ ਸਾਰਾ ਮਾਲ ਵਿੱਚੇ ਲੰਘਦਾ ਏ। ਬਾਕੀ ਉੱਪਰ ਚੜ੍ਹ ਕੇ ਦਿਖਾਉਣੇ ਆਪਾਂ ਤੁਹਾਨੂੰ। ਮੂਹਰੇ ਵੀਰ ਉਹਨਾਂ ਨੇ ਉਹ ਲਾਈਆਂ ਹੋਈਆਂ ਨੇ ਚੰਜਾਂ ਜੀਆਂ, ਉਹ ਦੀਂਹਦੀਆਂ ਹੋਣਗੀਆਂ ਹਰੀਆਂ ਹਰੀਆਂ ਜੀਆਂ। ਮੇਰੇ ਹਿਸਾਬ ਨਾਲ ਤਾਂ ਵਢਾਈ ਵਧੀਆ ਇਹਦੇ ਨਾਲ ਵੀ। ਦੂਆ ਕਟਰ ਹਲੇ ਛੱਲੀਆਂ ਸੁੱਟਦਾ, ਇਹਦੇ ਨਾਲ ਮੈਨੂੰ ਲੱਗਦਾ ਛੱਲੀ ਵੀ ਨਹੀਂ ਗਿਰਦੀ ਹੈਗੀ ਇੰਨੀ ਜ਼ਿਆਦਾ। ਦੇਖੋ ਨਾਲੇ ਸਫਾਈ ਹੇਠਾਂ, ਕੱਖਾਂ ਕਰਕੇ ਪੰਗਾ ਸਾਰਾ ਹੀ, ਰੀਲ ਉੱਪਰ ਹੇਠਾਂ ਕਰਨੀ ਪੈਂਦੀ ਆ। ਥੋੜਾ ਜਿਹਾ ਹੁੰਨੇ ਦਾ ਹੈਰਾਨ ਆ ਇਹ ਕਟਰ ਨਾਲ ਮੇਰੇ ਹਿਸਾਬ ਨਾਲ, ਮੂਹਰੇ ਪਿੱਛੇ ਕਰਨੀ ਪੈਂਦੀ ਆ ਮਸ਼ੀਨ ਬਾਰ-ਬਾਰ। ਲਓ ਜੀ, ਦਾਣੇ ਕੱਢਣ ਆਈ ਆ ਮਸ਼ੀਨ ਤੇ ਟਰਾਲੀ ਵਾੜਨੀ ਪੈ ਗਈ ਹੁਣ ਖੇਤ 'ਚ। ਹੁਣ ਟੋਚਨ ਪਾ ਕੇ ਨਿਕਲੂਗੀ। ਪਹਿਲਾਂ ਜਿਹੜੀ ਉਹ 69 ਗੈਲ ਆ ਟਰਾਲੀ, ਉਹ ਵੀ ਟੋਚਨ ਪਾ ਕੇ ਕੱਢੀ ਆ ਉਧਰੋਂ। ਤੇ ਅੱਜ ਹੋਊਗਾ ਜਗਰਾਤਾ ਮੈਨੂੰ ਲੱਗਦਾ, ਜੇਸੀਬੀ ਆਊਗੀ ਤੇ ਹੈਡਰਾ। ਟਰੈਕਟਰਾਂ ਨੇ ਤਾਂ ਕੱਢਣੀ ਨਹੀਂ ਉਰੋਂ, ਕਿੱਥੇ ਕੱਢ ਦੇਣਗੇ। ਲਿਪ ਲਿਪ ਪਈ ਆ, ਲਿਪ ਲਿਪ ਕਰਦੀ ਆ ਧਰਤੀ। ਆ ਟਮਾਟਰੀ ਟਰਬੋ ਵਾਲਾ ਇਹ ਆਪਣਾ, ਟਮਾਟਰੀ ਟਰਬੋ, ਰੇਡੀਅਲ ਟਾਇਰ 16 ਦੇ, ਬਹੁਤ ਜ਼ੋਰ ਮਾਰਦਾ ਟਰੈਕਟਰ।
ਤਕੰਮਣ ਬਹੁਤ ਆ ਐਤਕੀ ਮੱਕੀ ਦਾ, ਖਿੱਚ ਖਚਈਆ ਬਾਹਲਾ ਏ। ਹੁਣ ਸਾਰੀ ਮੂਹਰੇ ਖਿੱਚਣੀ ਪਊਗੀ, ਸਾਰੀ ਮੂਹਰੇ ਖਿੱਚ ਕੇ ਲੈ ਕੇ ਆਉਣੀ ਪਊ ਕਹੀਆਂ ਨਾਲੇ ਤਾਂ ਕਿਤੇ ਜਾ ਕੇ ਉਹ ਹੋਣਾ। ਦੇਖੋ ਉਹ ਜ਼ੋਰ ਵਰਖਿਆ ਜਾਣਾ ਅੱਜ, ਸਾਰੀ ਖਿੱਚਣੀ ਪੈਣੀ ਆ ਮੂਹਰੇ ਤਾਂ ਟੈਂਕ ਪਿਆ ਕਰਨਗੇ।
ਪਹਿਲਾਂ ਇੱਕ ਮੈਂ ਖਿੱਚਦੇ ਬਸ।
ਬਾਕੀ ਕਟਰ ਚੱਲਦਾ ਆਪਾਂ ਤੁਹਾਨੂੰ ਦਿਖਾਏ ਦਿੱਤਾ ਮਸ਼ੀਨ ਤੇ ਚੜ ਕੇ, ਤੇ ਵਢਾਈ ਕਰਦੇ ਇੱਕ ਨੰਬਰ। ਦੂਏ ਕਟਰ ਨਾਲ ਮੇਰੇ ਹਿਸਾਬ ਨਾਲ ਠੀਕ ਆ। 8 ਲੱਖ ਲਾਉਣ ਨਾਲ ਉਹਦਾ ਜਗਾੜ ਜਿਹਾ ਲਵਾ ਲਵੇ ਮੂਹਰੇ ਪੱਤੀਆਂ ਆਈਆਂ। ਦੇਖੋ ਵਢਾਈ ਕਰਦਾ, ਨਾ ਛੱਲੀ ਗਿਰੇ ਨਾ ਕੁਛ ਹੋਰ। ਬਾਈ ਉਹਨਾਂ ਨੇ ਜਗਾੜ ਵਧੀਆ ਲਾਇਆ ਹੋਇਆ ਕਟਰ ਤੇ।
ਉਹਦੇ ਮੰਨ ਗਿਆ।
ਸੁੱਖਾ ਹੀ ਵਾ ਬੜਾ ਬੜਾ ਏ, ਹੁਣ ਉਹਦਾ ਫਸਣਾ ਹੀ ਸੀ।
ਉਹਨੇ ਤੋੜ ਲਿਆਉਣਾ ਇਹਨੇ ਫੇਰ ਪਹਿਲਾਂ ਤੋੜ ਪਿਆ ਜਰਾ।
ਬਹੁਤ ਮੋਟਾ ਸੁੱਖਾ।
ਉਹ ਮੱਕੀ ਵੀ ਬੀਜੀ ਉਹ ਗੋਲ ਕੀ ਉਹ ਟੈਂਕੀ ਉਹ ਬੀਜੀ ਹੋ ਗਈ ਉਹਦੇ।
ਇਹਨਾਂ ਕਹ ਤੁਸੀਂ ਇੱਧਰ ਇੱਧਰ ਵੱਢ ਲਓ, ਅਸੀਂ ਹੱਥਾਂ ਨਾਲ ਤੋੜ ਲਾਂਗੇ ਲਵੇ ਲਵੇ।
ਉਹ ਤੋਤੀ ਹੈਗੇ ਕਿੱਥੇ ਆ?
ਊਂ ਨਾ ਕੰਮ ਸਾਰੇ ਹੀ ਖੜਾ ਲਿਓ।
ਉਹ ਤੋਤੀ ਕਿੱਥੇ ਆ?
ਬਾਕੀ ਮੱਕੀ ਪਈ ਆ ਸੁੱਕੀ ਪੂਰੀ ਖੜਕਦੀ ਐਨ। ਆ ਦੇਖੋ ਕਹੀ ਨਾਲ ਆਵਾਜ਼ ਆਉਂਦੀ ਹੋਊਗੀ ਮੱਕੀ ਦੀ। ਟੋਚਨ ਚੱਕ ਲੈ ਉਧਰੋਂ,
ਹਾਂ,
ਖਿੱਚ ਖਚਈਆ ਬਹੁਤ ਹੋ ਰਿਹਾ।
ਖਿੱਚਾ ਕੇ।
ਆਓ ਜੀ ਹੁਣ ਜ਼ੋਰ ਪਰਖਿਆ ਜਾਣਾ ਤੇਰੇ ਸਵਰਾਜ ਦਾ, ਟਮਾਟਰੀ ਦਾ। ਕਰਦਾ ਫੁੱਟ ਜੋ ਫੁੱਟ ਜੋ, ਖੜ ਗਿਆ ਖੜ ਗਿਆ ਖੜ ਗਿਆ। ਵਜਨ ਨਹੀਂ ਹੈਗਾ ਟਾਇਰਾਂ ਤੇ, ਪਿੱਛੇ ਮੱਕੀ ਜ਼ਿਆਦਾ ਏ। ਨਹੀਂ ਨਹੀਂ, ਉਹ ਉੱਤੋਂ ਲੱਗੀ ਪਈ ਆ। ਪਰ ਜੱਸੂ ਉੱਥੇ ਅੜਦਾ, ਇਹਦਾ ਬਾਹਲਾ ਧੱਕਾ ਕਰਦਾ, ਬਾਹਲਾ ਧੱਕਾ ਕਰਦਾ, ਬਾਹਲਾ ਧੱਕਾ, ਇੰਨਾ ਬਾਹਲਾ ਧੱਕਾ ਬਹੁਤ ਭੰਦਾ ਟਰੈਕਟਰਾਂ ਨੂੰ। ਦੇਖੋ ਕਿਵੇਂ ਭੰਨਣ ਲੱਗਾ, ਭੰਨ ਦੂਗਾ ਭੰਨ ਦੂਗਾ ਭੰਨ ਦੂਗਾ, ਲੈ ਗਿਆ ਲੈ ਗਿਆ ਲੈ ਗਿਆ। ਨਹੀਂ ਨਹੀਂ, ਇੱਧਰਲਾ ਟਾਇਰ ਵੀ ਬਹਿ ਗਿਆ, ਇੱਧਰਲਾ ਟਾਇਰ ਵੀ ਬਹਿ ਗਿਆ ਮੂਸੇ ਵਾਲੇ ਦਾ।
ਹੁਣੀ ਬਾਲਾਂ ਤੋਂ
ਟੋਚਨ ਬਾਕੀ ਨਿਕਲੂਗਾ।
ਮੂਹਰੇ ਹੱਥਾਂ ਫੁੱਲ ਲੱਗ ਗਈ।
ਜਾਨੂ ਨੇ ਫੇਰ ਟੈਂਕ ਭਰ ਲਿਆਉਣਾ।
ਪਾ ਲੈਂਦੇ
ਵਜਨ ਵੀ ਨੀ ਟਾਇਰਾਂ ਤੇ, ਹਲੇ ਮੱਕੀ ਪਿੱਛੇ ਆ ਜ਼ਿਆਦਾ। ਪਾ ਲਾ ਫਿਰ ਇੱਕ ਕੱਢ ਕੇ, ਆਓ ਪਾ ਲੈਨੇ ਆ 4x4। ਲਓ ਹੁਣ ਟੋਚਨ ਪਾਉਣ ਲੱਗੇ ਆ, ਟਮਾਟਰ ਹੀ ਕੱਢ ਲਿਆ 4x4।
ਦੇਖਦੇ ਆ ਹੁਣ ਜ਼ੋਰ ਮਰਾ ਕੇ ਵੀ ਨਿਕਲਦਾ ਜਾਂ ਨਹੀਂ। ਇਹ ਜੱਸੂ ਫੋਰਮੈਨ ਹੈ, ਜੱਸੂ ਫੋਰਮੈਨ ਹੈ, ਇਹ ਜੱਸੂ ਫੋਰਮੈਨ ਦੇ ਕੰਮ ਨੇ। ਦੱਸ ਖੇਤ ਚ ਲਾਉਣ ਨੂੰ ਕੀ ਦੀ ਟਰਾਲੀ, ਇੱਧਰ ਸਾਈਡ ਤੇ ਦਾਣੇ ਪਵਾ ਲਾਂਦੇ। ਆ ਵੀ ਜਗ੍ਹਾ ਸਾਰੀ ਪੱਟੀ ਗਈ।
ਹੋਰ ਕਰ ਦੇ ਪੂਰਾ। ਬਸ ਲਾ ਲਿਆ।
ਆਹ ਲਓ ਜੀ, ਅਸੀਂ ਉਹ ਕੰਮ ਕਰ ਲਿਆ ਜੀ ਜਿਹੜਾ।
ਕਰਤਾ ਉਹੀ ਕੰਮ ਜਿਹੜਾ ਜੋ ਮੈਂ ਡਰਦਾ ਸੀ।
ਚੱਲ।
ਲਾ ਲੈਣੇ ਦੇ ਟੈਂਪੂ ਤੇ।
ਹੁਣ ਕਿੱਥੇ ਲੈ ਫਿਰ ਪਿੱਛੇ ਵਜਨ ਨਹੀਂ ਹੋਣਾ ਟਰੈਕਟਰ ਟਾਇਰਾਂ ਦੇ। ਉਹ ਕੱਢ ਕੇ ਇੱਧਰ ਨੂੰ ਕਰਕੇ ਲਾ ਲਾਂਗੇ ਇੱਧਰ ਨੂੰ। ਹੋਰ ਵੀ ਤਾਂ ਲਾ ਲਾ। ਬਹੁਤ ਜ਼ੋਰ ਮਾਰਿਆ ਟਰੈਕਟਰਾਂ ਕੇਰਾਂ ਦਾ, ਟਰਾਲੀ ਖੜ ਗਈ ਦੀ। ਪੈਕ ਕਰਕੇ ਲਾਉਨੇ ਆ ਉਰੇ ਟਿਕਾਣੇ ਤੇ। ਟੋਚਨ ਪਾ ਲਿਆ, ਉਹ ਕਹ ਇੱਧਰ ਰੱਖ। ਲਓ ਜੀ, ਸੈਂਡਵਿਚ ਚੱਲਦੇ ਨੇ ਪਨੀਰ ਵਾਲੇ। ਹੈਲੋ ਫੂਡ ਵਾਲਿਆਂ ਤੋਂ ਮੰਗਾਏ ਨੇ ਅਮਲੋਹ ਤੋਂ, ਉਹਦੇ ਲੋਗੋ ਲੱਗਿਆ ਉਹਦੇ ਮਗਰ। ਸਿਰਾ ਗੱਲਬਾਤ ਚੱਲਦਾ ਸੈਂਡਵਿਚ ਪਨੀਰ ਵਾਲਾ, ਮਾਰੋ ਮਾਰ ਨਜ਼ਾਰਾ ਫੁੱਲ। ਅੱਜ ਪਨੀਰੇ ਪਨੀਰ ਕਰਿਆ ਪਿਆ, ਪਨੀਰੇ ਪਨੀਰ। ਦੋ ਚੋਬਰ ਉਹ ਫਿਰਦੇ ਆ ਟਰਾਲੀ ਤੇ।
ਲਾ ਲਈ ਜੀ ਆਪਾਂ ਆਹ ਟਰਾਲੀ, ਇਹ 'ਚ ਹਲੇ ਰਹਿੰਦੀ ਆ ਕਸਰ ਤਿੰਨ ਚਾਰ ਕੁ ਮੋਗਿਆਂ ਦੀ, ਤਿੰਨ ਕੁ ਦੀ ਵੀ। ਆਹ ਖੇਤ ਦੀ ਸਾਰੇ ਦੀ, ਇੱਧਰਲੇ ਮੋਟਰ ਵਾਲੇ ਖੇਤਾਂ ਦੀ ਵੀ ਦੋਏ ਟਰਾਲੀਆਂ 'ਚ ਪੈ ਜੂਗੀ, ਨਾਲ ਇੱਕੋ ਮੇਲ ਦੀ ਮੱਕੀ ਹੋ ਜੂ। ਜਿਹੜੀ ਆਪਾਂ ਵੱਢਣੀ ਆ ਉੱਧਰ, ਉਹ ਸੁੱਕੀ ਜ਼ਿਆਦਾ ਏ, ਉਹ ਵੀ ਲੈਦਾ ਪਵਾ ਲਾਂਗੇ। ਜੇ ਮਿਕਸ ਹੋ ਗਈ ਵੀ ਰੇਟ ਉਹਨਾਂ ਨੇ ਇੱਕੋ ਲਾਉਣਾ, ਫਿਰ ਨੁਕਸਾਨ ਹੋਊਗਾ ਆਪਣਾ ਰੇਟ 'ਚ। ਬਾਕੀ ਆ ਹੁਣ ਟੈਂਕ ਕਢਾਉਣੇ ਆ, ਗਿੱਲੇ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ। ਪਹਿਲਾਂ ਟਰਾਲੀ ਟੋਚਨ ਪਾ ਕੇ ਕੱਢੀ ਆ ਮਸਾਂ, ਤੇ ਉਧਰੋਂ ਵੀ ਟੋਚਨ ਪਾ ਕੇ ਕੱਢੀ ਆ, ਆ ਵੀ ਟੋਚਨ ਪਾ ਕੇ ਕੱਢਣੀ ਪੈਣੀ ਆ। ਉਰੀ ਉਰੀ ਬੁਲਾ ਲਾ, ਉਰੀ ਦੇ ਦਾਂਗੇ ਸੈਂਪਲ। ਨਾ ਕਹ ਮੋਚਰ ਦੇਖ ਲਈ ਬਸ, ਫਿਰ ਬਾਹਰ ਡੁੱਲਣਗੇ। 911 ਲੱਗ ਗਏ, 911 ਖਿੱਚਣ ਲੱਗ ਗਏ। ਆਹ ਕਲੂਰ ਆਉਂਦਾ ਦੇਖ ਲਓ, ਸਾਰਾ ਮਾਲ ਉਰੇ ਲੈ ਕੇ ਆਉਣਾ ਕਹੀਆਂ ਨਾਲ ਖਿੱਚ ਕੇ ਮੂਹਰੇ, ਇੰਨਾ ਜ਼ਿਆਦਾ ਕਲੂਰ ਆਉਂਦਾ। ਸਾਰਾ ਗਿੱਲੇ ਦਾ ਪੰਗਾ ਛੜਿਆ ਪਿਆ ਮੀਂਹ ਦਾ। ਲਓ ਜੀ ਦੇਖ ਲਓ, ਐਂ ਕਲੂਰ ਹੁੰਦਾ, ਐਂ ਖਿੱਚਣੀ ਪੈਂਦੀ ਆ। 19 ਫੁੱਟ ਦੀ ਟਰਾਲੀ ਆ, ਤਾਂ ਕਿਤੇ ਜਾ ਕੇ ਦਾਣੇ ਪੈਂਦੇ ਨੇ। ਮੱਕੀ ਲਾਉਣੀ ਯਾਰ, ਵੱਢਣੀ ਬਹੁਤ ਔਖੀ ਆ ਗਿੱਲੇ 'ਚ। ਚੱਲਦੀ ਆ ਮਾਰੋ ਮਾਰ ਬਾਲਟੀ ਬੌੜਾ ਕਹੀ। ਲਓ ਜੀ ਵੱਢੀ ਗਈ ਆਪਣੀ ਇੱਧਰ ਹੁਣ ਸਾਰੀ ਉਹ, ਤੇ ਹੁਣ ਟੋਚਨ ਪਾ ਕੇ ਟਰੈਕਟਰ ਕੱਢਣ ਲੱਗੇ ਆ। ਟਰਾਲੀ ਵੀ 19 ਫੁੱਟੀ ਆ ਤੇ ਖੜੀ ਵੀ ਪੂਰੀ ਐਨ ਗਿੱਲੇ 'ਚ ਆ, ਚੜਾਈ ਪੈਂਦੀ ਆ ਬਹੁਤ ਜ਼ਿਆਦਾ। ਵੀ ਹੁਣ ਨਿਕਲਦੀ ਆ, ਕੀ ਬਣਦਾ ਦੇਖਦੇ ਆ। ਟਰੈਕਟਰ ਪਾ ਲਿਆ ਹੁਣ ਇੱਕ ਮੂਹਰੇ, ਨਹੀਂ ਫਿਰ ਇੱਕ ਹੋਰ ਪਾਉਣਾ ਪਊਗਾ। ਔਕਣ ਪਾ ਜਿਵੇਂ ਸਵੇਰੇ ਪਾਇਆ ਸੀ, ਸ਼ੋ ਭਾਂਦੂ ਏਕਣ ਦਾ ਆਏ। ਹਾਂ ਹੋਗਾ ਵੀਰੇ ਨੂੰ ਕਹਾ ਟਾਇਟ ਕਰ ਮੜਾ ਤੀਏ ਲੋਚ ਮੀਡੀਆ ਦੇ ਕਿੱਥੇ ਆ, ਉਹ ਵਿਚਾਲੇ ਕਰਦੇ ਬਿੱਟਾਂ ਦੇ,
ਆਪੀ ਆਪੀ ਬਰਾਬਰ ਹੋ ਜਾਣ ਦੇ, ਹੱਥ ਚਲਾ ਲੇਗਾ, ਤਾਰਾਂ 'ਚ ਉਹ ਹੁੰਦਾ, ਤਾਰ ਲੱਗੂ ਸਾਲਿਆ। ਚੱਲ ਬੈਠਾ।
ਇਹਦੇ ਬੈਠ ਤੂੰ।
ਨਿਕਲ ਗਈ ਬਾਈ ਓਏ, ਨਿਕਲ ਗਈ ਬਾਈ ਓਏ। ਵਜਨ ਘੱਟੋ ਘੱਟ ਹੋਊਗਾ ਟਰਾਲੀ 'ਚ 175 ਦੇ ਲਵੇ ਹੋਊਗਾ, ਜਾਂ 150 ਤੋਂ ਲੈ ਕੇ ਉਹੀ 70 ਕੁਆਂਟਲ ਦੇ ਵਿੱਚ ਵਿੱਚ ਹੋਊਗਾ। 19 ਫੁੱਟੀ ਟਰਾਲੀ ਆ ਆਪਣੀ, 19 ਸਵਾ ਸੱਤ ਆ, ਤੇ ਬੈੱਡ ਵੀ ਹੈਗਾ 3 ਫੁੱਟ ਦੇ ਲਵੇ, 2.75 ਫੁੱਟ ਦੇ ਲਵੇ ਬੈੱਡ ਆ। ਬਾਕੀ ਹੁਣ ਕੱਲ ਵਾਲੀ ਵੀਡੀਓ ਨਾਲ ਵੀ ਬਣੇ ਰਹੋ, ਆਪਾਂ ਤੁਹਾਨੂੰ ਰੇਟ ਦੱਸਾਂਗੇ ਵੀਡੀਓ 'ਚ ਵੀ ਕੀ ਰੇਟ ਲੱਗਦੀ ਆ। ਹਲੇ ਆਪਣੇ ਖੜੇ ਨੇ 6-7 ਕਿੱਲੇ ਇੱਕ ਖੜੇ ਨੇ ਤੇ ਬਾਕੀ 4 ਇੱਕ ਖੜੇ ਨੇ, ਉਹੀ 10-11 ਕਿੱਲਿਆਂ ਦਾ ਗੇੜ ਖੜਾ ਏ।